ਇਹ ਤਾੜੀਆਂ ਮਾਰ ਦਿਓ, ਸਵੇਰ ਤੋਂ ਲੈ ਕੇ ਚੌਂਕੀ ਭਰ ਰਿਹਾ। ਧੰਨਵਾਦ ਮੰਚ ਵੱਲੋਂ ਉਸਤਾਦ ਗੁਰਬਖਸ਼ ਸ਼ੌਂਕੀ ਜੀ ਦਾ, thanks. ਹਾਏ ਹਾਏ ਹਾਏ, ਹਾਂ ਹਾਂ, ਇਹ ਹੈਲੋ, ਇਹ ਇੱਕ ਤਾੜੀ ਇਹਨਾਂ ਦੇ ਲਈ ਲਾ ਦਿਓ। ਕਾਲੇ ਵੀਰੇ, ਥੋੜੀ ਜਿਹੀ ਵੋਲਿਊਮ ਅਪ ਕਰਿਓ, ਥੋੜੀ ਜਿਹੀ। ਕਹਿੰਦਾ ਗਾਉਂਦੇ ਗਾਇਕ ਮੈਂ ਧੀਂਗ ਤੋਂ ਧੀਂਗ ਦੇਖੇ, ਗਾਉਂਦੇ ਗਾਇਕ ਮੈਂ ਧੀਂਗ ਤੋਂ ਧੀਂਗ ਦੇਖੇ, ਦੇਖਿਆ ਐਸਾ ਨਹੀਂ ਫਨਕਾਰ ਲੋਕੋ। ਰਾਜਲ ਹੇੜੀ ਸਾਹਿਬ ਲਿਖਦਾ ਹੈ, ਸੁਣ ਸੁਣ ਕੇ ਅੱਕ ਦਾ ਜੀ ਨਹੀਂ ਤੇ ਗੀਤ ਗਾਉਂਦਾ ਸਦਾ ਬਹਾਰ ਲੋਕੋ। ਬੰਦਾ ਜ਼ਖਮੀ ਪਰਿੰਦੇ ਵਾਂਗ ਤੜਫੇ, ਬੰਦਾ ਜ਼ਖਮੀ ਪਰਿੰਦੇ ਵਾਂਗ ਤੜਫੇ ਤੇ ਗੀਤ ਦਿਲਾਂ ਤੇ ਕਰਦੇ ਨੇ ਵਾਰ ਲੋਕੋ। ਛਾਤੀ ਵਿਚਲੇ ਜ਼ੋਰ ਦੇ ਨਾਲ ਗਾਉਂਦਾ, ਲੋਹਾ ਮੰਨਦਾ ਕੁੱਲ ਸੰਸਾਰ ਲੋਕੋ। ਰਾਜਲ ਹੇੜੀ ਓਏ ਮੰਜ਼ਲਾ ਰਹੇ ਛੂੰਦਾ, ਰਾਜਲ ਹੇੜੀ ਓਏ ਮੰਜ਼ਲਾ ਰਹੇ ਛੂੰਦਾ, Mangi yamla ਜੋ ਉਪਲੀ ਦਾ ਯਾਰ ਲੋਕੋ, Mangi yamla ਜੋ ਉਪਲੀ ਦਾ ਯਾਰ ਲੋਕੋ। ਗੁਰੂ ਘਰ ਨੂੰ ਜਾਂਦੇ ਰਾਹ ਵਰਗਾ, ਪੀਰਾਂ ਫੰਕ ਫਕੀਰਾਂ ਤੋਂ ਮੰਗੀ ਪੁੱਤਰਾਂ ਦੀ ਦਾਤ ਵਰਗਾ, ਕਿਸੇ ਫੱਕਰ ਦੀ ਹੋਈ ਦੁਆ ਵਰਗਾ, ਤੁਹਾਡਾ ਆਪਣਾ Mangi yamla ਜੀ, Mangi yamla ਜੀ।
ਆਏ ਸਾਡੀ ਖੁਸ਼ਨਸੀਬੀ ਹੋਊਗੀ ਬੱਬਾ ਯਾਰ, ਸੱਚੀ ਕਹਿ ਰਹੇ ਹਾਂ। ਅਸੀਂ ਬਹੁਤ ਤੁਹਾਨੂੰ ਛੋਟੇ ਹੁੰਦੇ ਅਕਸਰ ਉਸਤਾਦਾਂ ਨੂੰ, ਉਪਲੀ ਸਾਹਿਬ ਨੂੰ ਅਸੀਂ ਜਦੋਂ ਦੇਖਦੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਤੇ ਐਡਾ ਵੱਡਾ ਹੈ ਨਹੀਂ ਕਿ ਮੈਂ ਤੁਹਾਡੇ ਤੋਂ ਕੋਰਸ ਬੁਲਾਵਾਂ, ਤੇ ਮੈਨੂੰ ਬੜਾ ਅੱਛਾ ਲੱਗੂਗਾ ਤੁਸੀਂ ਸਾਥ ਦੇ ਦੋਗੇ ਸਾਰੇ। ਆਓ ਇੱਕ ਜ਼ੋਰਦਾਰ ਤਾੜੀ ਅਸ਼ੋਕ ਮਸਤੀ ਦੇ ਨਾਂ ਤੇ, ਇਸ ਸਾਰੀ ਕਮੇਟੀ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਸਾਥ ਦਿੱਤਾ।
Hello hello.
ਔਰ ਉਸਤਾਦ ਬਲਵੀਰ ਚੋਟੀਆਂ ਸਾਹਿਬ, ਸਾਡੀ ਬੀਬੀ ਕਿਹੜੇ ਪਾਸੇ ਆ ਜੀ? ਮੈਂ ਆਏ ਹਾਏ ਮੇਰੀ ਖੁਸ਼ ਨਸੀਬੀ, ਇੱਥੇ ਸਟੇਜ ਤੇ ਆ ਕੇ ਸਨਮਾਨ ਕਰਿਓ, ਪਹਿਲਾਂ ਮੈਂ ਗਾ ਲਾਂ ਇੱਕ ਵਾਰੀ, ਠੀਕ ਹੈ? ਤੇ ਬੀਬੀ ਹਜ਼ਰਾਵਾਂ ਪਿੰਡ ਮੈਂ ਬਿਲਕੁਲ ਨਿੱਕਾ ਜਿਹਾ ਸੀ, ਵਿਸ਼ਵਕਰਮਾ ਦੇ ਮੇਲੇ ਤੇ ਆਪ ਜੀ ਨੇ ਪਰਫਾਰਮ ਕੀਤਾ। ਇੱਕ ਮਾਂ ਬੋਹੜ ਦੀ ਛਾਂ, ਰੱਬ ਦਾ ਨਾਮ ਪਿਆਰੇ ਇੱਕੋ ਜਿਹੇ। ਔਰ ਜਿੰਨੇ ਵੀ ਕਲਾਕਾਰ ਸੀਨੀਅਰ ਮੇਰੇ ਤੋਂ, ਉਸਤਾਦ ਲਾਲ ਕਮਲ ਸਾਹਿਬ, ਉਹਨਾਂ ਦਾ ਬੇਟਾ ਸਾਡਾ ਭਰਾ, ਹੋਰ ਵੀ ਉਸਤਾਦ ਗੁਰਬਖਸ਼ ਸ਼ੌਂਕੀ ਜੀ, ਮਣੀ ਜੀ, ਜਿੰਨੇ ਵੀ ਉਸਤਾਦ ਲੋਕ ਆਏ ਆ, ਸਾਰਿਆਂ ਦੇ ਚਰਨਾਂ 'ਚ ਸਿਰ ਰੱਖਦਾ ਹੋਇਆ ਹਾਜ਼ਰੀ ਭਰ ਰਿਹਾ। ਇੰਨਾ ਵਧੀਆ ਨਹੀਂ ਗਾਣਾ ਆਉਂਦਾ, ਭਰਾ ਮੇਰਾ ਆ ਸਾਹਮਣੇ ਬੈਠਾ ਬਹੁਤ ਸੁਰੀਲਾ ਭਰਾ, ਇਹਨੂੰ ਬੜਾ ਸੁਣਦੇ ਆ ਸਾਰੇ, ਬਹੁਤ ਪਿਆਰੇ ਹੋ। ਕਿਸੇ ਦਾ ਨਾਂ ਰਹਿ ਜੇ ਉਸ ਲਈ ਮੈਂ ਮਾਫੀ ਚਾਹੂੰਗਾ। ਆਓ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਕਲਾਕਾਰ ਹੋਰ ਵੀ ਬਹੁਤ ਆ, ਜਿੰਨਾ ਮੇਰੇ ਹਿੱਸੇ ਆਇਆ ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਅੱਛਾ ਲੱਗੇ। ਇੱਕ ਤਾੜੀ ਮਾਰ ਦਿਓ ਪਾਪਾ ਯਮਲਾ ਜੀ ਦੇ ਨਾਂ ਤੇ, ਜਿੱਥੋਂ ਜਿੱਥੋਂ ਸਾਡੇ ਤੇ ਕਿਰਪਾ ਹੋਈ ਆ ਜੀ। ਬਹੁਤ ਮਿਹਰਬਾਨੀ। ਔਰ ਦੀਪਕ ਉਸਤਾਦ ਜੀ ਆ ਜਾਓ ਦੂਜੇ ਗਾਲੇ ਤੋਂ।
ਔਰ ਸਾਡੇ ਸੌਰਵ ਗੋਇਲ ਪਰਿਵਾਰ, ਜਿਨ੍ਹਾਂ ਲਈ ਜਿਨ੍ਹਾਂ ਦੀ ਇਹ ਯਾਦਾਂ 'ਚ ਮੇਲਾ ਹੋਇਆ, ਜਾਂ ਮੇਰਾ ਸੋਹਣਾ ਭਰਾ ਸਭ ਦਿਲ ਚੋਟੀਆਂ, ਆਏ ਹਾਏ, ਬੜਾ ਮੈਂ ਮੇਰੇ ਪਾਪਾ ਨੂੰ ਬੜਾ ਮਿਸ ਕਰਦਾ ਹੁੰਦਾ। ਆਪਣਿਆਂ ਨਾਲ ਇੱਕ ਦੂਜੇ ਤੇ ਬੜਾ ਮਾਣ ਹੁੰਦਾ ਹੈ, ਕਿਉਂਕਿ ਮੈਂ ਮਿਸ ਪੂਜਾ ਦਾ ਜਦੋਂ ਗਾਣਾ ਆਇਆ, ਮੈਂ ਨਿੱਕਾ ਜਿਹਾ ਸੀਗਾ, ਮੈਂ ਪਾਪਾ ਮੈਂ ਇਹਨਾਂ ਨਾਲ ਗਾਉਣਾ। ਫਿਰ ਪਾਪੇ ਨੇ ਗਾਣਾ ਲਿਖਿਆ, ਮੈਂ ਮਾਝੇ ਦੀ ਜੱਟੀ ਵੇ ਗੁਲਾਬੂ ਨਿੱਕਾ ਜਿਹਾ। ਪਾਪਾ ਜੀ ਨੇ ਹੈਪੀ ਭਾਈ ਨੂੰ ਬਠਿੰਡੇ ਕਾਲ ਕੀਤੀ ਵੀ ਗੋਇਲ ਮਿਊਜ਼ਿਕ ਤੋਂ ਮੁੰਡੇ ਨੂੰ ਲਾਂਚ ਕਰਨਾ ਮੇਰੇ ਨੂੰ। ਤੇ ਸਮਾਂ ਐਸਾ ਮਾੜਾ ਆਇਆ, ਪਾਪਾ ਛੱਡ ਗਿਆ। ਤੇ ਮੈਂ ਅੱਜ ਵੀ ਉਸ ਲਾਈਨ 'ਚ ਲੱਗਾ ਹੋਇਆ, ਕਦੇ ਨਾ ਕਦੇ ਮਹਾਰਾਜ ਰੋਟੀ ਪਾ ਦੂਗਾ। ਤੇ ਆਪਣੇ ਬੜਾ ਇੱਕ ਦੂਜੇ ਨੂੰ ਅੱਗੇ ਲਿਆਉਂਦੇ ਆ, ਮੈਂ ਮਿਸ ਕਰਦਾ। ਮੇਰੇ ਪਾਪਾ ਜੀ ਸ਼ੇਰ ਪੜ੍ਹਦੇ ਹੁੰਦੇ ਇੱਕ, ਮੈਂ ਵੀਰੇ ਲਈ ਸਭ ਦੇ ਲਈ ਕਹਿਣ ਲੱਗਾ। ਪੁੱਤਰਾਂ ਵਾਲਿਓ ਜੱਗ ਤੇ ਪੁੱਤ ਮੇਵਾ, ਹੁੰਦੇ ਮਾਪਿਆਂ ਦੀ ਜਿੰਦ ਜਾਨ ਪੁੱਤਰ, ਜਿੰਦ ਜਾਨ ਪੁੱਤਰ, ਇਹ ਬਣ ਡੰਗੋਰੀ ਬੁੱਢਿਆਂ ਦੀ, ਬਣ ਡੰਗੋਰੀ ਬੁੱਢਿਆਂ ਦੀ, ਮਾਂ ਪਿਓ ਦੇ ਮੂੰਹ ਪਾਣੀ ਪਾਣ ਪੁੱਤਰ, ਜਿਉਂਦੀ ਜਾਨ ਸਹਾਰੇ ਜ਼ਿੰਦਗੀ ਦੇ, ਮਰ ਗਿਆ ਤੋਂ ਬਾਅਦ ਨਿਸ਼ਾਨ ਪੁੱਤਰ। ਉਸਤਾਦ ਗੁਰਬਖਸ਼ ਸ਼ੌਂਕੀ ਜੀ ਜਾ ਰਹੇ ਆ, ਉਸਤਾਦ ਜੀ ਜਾ ਰਹੇ ਹੋ ਜੀ? ਤੇ ਮਰ ਗਿਆ ਤੋਂ ਬਾਅਦ ਨਿਸ਼ਾਨ ਪੁੱਤਰ, ਠੀਕ ਹੈ। ਪਾਪਾ ਨਹੀਂ ਰਿਹਾ, ਪਾਪੇ ਦੀ ਜਗ੍ਹਾ ਉਹਦਾ ਮੁੰਡਾ ਖੜਾ ਲੋਕਾਂ ਨੂੰ ਦੱਸੂਗਾ। ਇਹ ਬੜੀ ਵੱਡੀ ਗੱਲ ਹੁੰਦੀ ਹੈ। ਬਹੁਤ ਪਿਆਰ, ਦਾਤਾ ਤੁਹਾਡੇ ਪਰਿਵਾਰ ਨੂੰ ਰਾਜ਼ੀ ਰੱਖੇ। ਮੈਨੂੰ ਬੜਾ ਦੁੱਖ ਵੀ ਲੱਗਿਆ। ਔਰ ਸੌਰਵ ਪਰਿਵਾਰ ਲਈ ਜ਼ੋਰਦਾਰ ਤਾੜੀ ਮਾਰਿਓ। ਖੈਰ ਉਹ ਵੀ ਅੱਜ ਹੁੰਦਾ ਤੇ ਪਰਿਵਾਰ ਨੂੰ ਬੜਾ ਮਾਣ ਹੋਣਾ ਸੀਗਾ। ਆਓ ਪਿਆਰ ਦੀ ਗੱਲ ਕਰਨ ਲੱਗਾ, ਪਾਪਾ ਯਮਲਾ ਜਿੱਥੋਂ ਸ਼ੁਰੂ ਕਰਦੇ ਆ। ਕਰਕੇ ਗਾਲ ਜ਼ੁਬਾਨ ਚੋਂ ਗੈਰ ਹੋਈ, ਤਾਰ ਇਸ਼ਕ ਦੀ ਦਿਲੋਂ ਨਾ ਤੋੜ ਹੀਰੇ, ਪਹਿਲਾਂ ਨਾਲ ਪਿਆਰ ਦੇ ਠੱਗਿਆ ਈ, ਨਾ ਹੁਣ ਕੂੜ ਕਹਾਣੀਆਂ ਜੋੜ ਹੀਰੇ, ਜੋੜ ਹੀਰੇ, ਜੋੜ ਹੀਰੇ। ਖਾਧੀ ਸਾਰੀ ਜਵਾਨੀ ਦੀ ਗਿਰੀ ਬੇਰੀ, ਗਿਰੀ ਬੇਰੀ, ਸਾਨੂੰ ਚੱਲੀਏ ਵਾਂਗ ਬਦਾਮ ਦੇ ਘੋਟ ਹੀਰੇ।
ਵਾਰਸ ਸ਼ਾਹ ਤੇਰੇ ਸਾਡੇ ਹਸ਼ਰ ਮੇਲੇ, ਜਿਵੇਂ ਰੂਹ ਕਲਬੂਤ ਦਾ ਜੋੜ ਜੋੜ ਹੀਰੇ। ਬਾਬਾ ਯਮਲਾ ਜੀ ਦੇ ਉਹਨਾਂ ਨੇ ਪਿਆਰ ਦੀ ਗੱਲ ਕੀਤੀ ਹੈ। ਤੁਹਾਡਾ ਪਿਆਰ ਹੈ ਸਾਡੇ ਨਾਲ। ਦੁਨੀਆ ਦੇ ਵਿੱਚੋਂ ਜੇ ਪਿਆਰ ਮੁੱਕ ਜਾਣਾ ਸੀ, ਫੇਰ ਕਿਸੇ ਕਿਸੇ ਕੋਲ ਕੀ ਲੈਣ ਆਉਣਾ ਸੀ, ਫੇਰ ਕਿਸੇ ਕਿਸੇ ਕੋਲ ਕੀ ਲੈਣ ਆਉਣਾ ਸੀ। ਪਿਆਰ ਦੀ ਗੱਲ ਹੈ, ਜਦੋਂ ਪਿਆਰ ਹੀਰ ਰਾਂਝੇ ਨੇ ਕੀਤਾ, ਲੈਲਾ ਮਜਨੂ ਦਾ ਹੋਇਆ, ਮਜਨੂ ਨੂੰ ਲੋਕਾਂ ਨੇ ਵੱਟੇ ਮਾਰੇ ਤੇ ਲੈਲਾ ਝੱਟ ਕੁਰਲਾਈ, ਕੋਈ ਪੱਥਰ ਸੇ ਨਾ ਮਾਰੇ ਮੇਰੇ ਦੀਵਾਨੇ ਕੋ। ਪਿਆਰ ਦੀ ਗੱਲ ਸੀ, ਹੁਣ ਤਾਂ ਪਿਆਰ ਰਹੇ ਨਹੀਂ। ਆਓ ਪਾਪੇ ਯਮਲੇ ਦੀ ਗੱਲ ਪੇਸ਼ ਕਰਨ ਲੱਗਾ। ਤੇਰੇ ਨੀ ਗੁਰੇ ਮੈਨੂੰ ਪੱਟਿਆ, ਆ ਜਾ ਬਾਬਾ। ਹਾਂ ਓ ਉਹ ਗੱਲ ਕਰ ਲੋਕੀ ਗੌਨੀ ਕਹਾਣੀਆਂ, ਠੋਕਰਾਂ ਨਾ ਮਾਰ ਮਿੱਥੋਂ ਹਾਲ ਹੋਇਆ ਸਈਆਂ ਨਹੀਂ ਹੋ ਜਾਣੀਆਂ। ਉਹ ਗੱਲ ਕਰ ਲੋਕੀ ਗੌਨੀ ਕਹਾਣੀ, ਠੋਕਰਾਂ ਨਾ ਮਾਰ ਮੈਥੋਂ, ਠੋਕਰਾਂ ਨਾ ਮਾਰ ਮੈਥੋਂ। ਉਹ ਮੈਨੂੰ ਤੇਰੀ ਨੀ ਜੁਦਾਈ ਕਰ ਛੱਡਿਆ, ਜੁਦਾਈ ਨਾਲ ਜਮਲਾ ਬਣਾ ਕੇ ਪਰਾਂ ਸੱਟਿਆ। ਮੈਂ ਕੀ ਪਿਆਰ ਵਿੱਚੋਂ, ਉਹ ਦੱਸ ਮੈਂ ਕੀ ਪਿਆਰ ਵਿੱਚੋਂ ਤੇਰੇ ਨੀ ਕਰਾਰਾਂ ਮੈਨੂੰ ਪੱਟਿਆ।
ਮੈਂ ਕੀ ਪਿਆਰ ਵਿੱਚੋਂ ਕੱਢਿਆ, ਮੈਂ ਕੀ ਪਿਆਰ ਵਿੱਚੋਂ ਕੱਢਿਆ।
ਇਹਨਾਂ ਦਾ ਵੋਕਲ ਅਪ ਕਰ ਦਿਓ ਭਾਜੀ ਥੋੜਾ। ਜਦੋਂ ਪਹਿਲੀ ਵਾਰ ਉਹ ਰੁੱਸੀ, ਉਸਤਾਦ Labh heera ਜੀ ਦੇ ਜਿੰਨੇ ਵੀ ਪਿਆਰੇ ਸੀਗੇ ਕਿੱਧਰ ਗਏ? ਜਸ ਬਾਈ ਹੋਰੀ। ਲਓ ਵੀ ਮਾਨਸੇ ਵਾਲਿਓ, ਤੁਹਾਡੀ ਗੱਲ ਕਰਨ ਲੱਗਾ ਹੁਣ ਮੈਂ। ਜਸ ਬਾਈ, ਦੀਸ਼ਾ ਬਾਈ, ਕਰਦੀ ਹੈ ਗੱਲ ਵੀ ਇੱਥੋਂ ਦੀ। ਲਾਭ ਉਸਤਾਦ ਜੀ ਨੇ ਗਿਆ, ਪਤਾ ਨਹੀਂ ਕਹਿੰਦਾ ਬੰਦੇ ਗਾਡਰ ਹੀ ਜੰਮਦੀ ਹੈ ਮਾਨਸੇ ਦੀ ਮਿੱਟੀ। ਤਾੜੀ ਮਾਰ ਦਿਓ ਜਿਹੜੇ ਪਿਆਰ ਕਰਦੇ ਆ। ਇੱਕ ਗੱਲ ਉਹਨਾਂ ਦੀ ਕਹਿਣ ਲੱਗਾ, ਜਦੋਂ ਪਹਿਲੀ ਵਾਰ ਉਹ ਰੁੱਸੀ ਨੈਣ ਮਿਲਾਉਣੋਂ ਗਈ, ਜਦੋਂ ਦੂਜੀ ਵਾਰ ਉਹ ਰੁੱਸੀ ਹੱਥ ਹਿਲਾਉਣੋਂ ਗਈ, ਜਦੋਂ ਪਹਿਲੀ ਵਾਰ
ਵਾਰੀ ਹਸਤੀ ਲੜ ਮਿਲਾਉਣਾ ਪਈ।
ਜਦੋਂ ਤੀਜੀ ਵਾਰ ਉਹ ਰੁੱਸੀ ਬੁੱਲੀਆਂ ਘੁੱਟ ਗਈ ਓਏ ਰੱਬਾ, ਸਾਡੀ ਟੁੱਟਦੀ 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 ਆਖਰ
ਟੁੱਟ ਗਈ ਓਏ ਰੱਬਾ,
ਸਾਡੀ ਟੁੱਟਦੀ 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 ਆਖਰ
ਟੁੱਟ ਗਈ ਓਏ ਰੱਬਾ,
ਸਾਡੀ ਟੁੱਟਦੀ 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 ਆਖਰ ਟੁੱਟ ਗਈ ਓਏ ਰੱਬਾ। ਆ ਜਾ ਬਾਬਾ, ਹਾਜੀ ਦਾ ਬਰੇਟੇ ਵਾਲਿਆ। ਪੀ ਕੇ ਜਲਵਾ ਜਾ ਕਰਦੀ ਦਇਆ ਦੀਆ, ਕਦੇ ਲਾਈਵ ਨਹੀਂ ਹੋਈਦਾ ਫੇਸਬੁੱਕ ਤੇ।
ਫੇਸਬੁੱਕ ਤੇ ਲਾਈਵ ਨਹੀਂ ਹੋਈਦਾ ਫੇਸਬੁੱਕ ਤੇ।
ਕਿਹਦੀ ਕਿੰਨੀ ਕੁ ਘਾਤ ਸਭ ਜਾਣਦੇ, ਫੋਕਾ ਦਿੱਤੇ ਨੀ ਮਰੋੜੇ ਕਦੇ ਮੁੱਛਦੇ।
ਮਰੋੜੇ ਕਦੇ ਮੁੱਛਦੇ, ਫੋਕੇ ਦਿੱਤੇ ਨੀ ਮਰੋੜੇ ਕਦੇ ਮੁੱਛਦੇ।
ਕੌਣ ਕਿਸੇ ਨੂੰ ਖਵਾਉਂਦਾ ਇੱਥੇ ਚੂਰੀਆਂ,
ਕਿਸੇ ਨੂੰ ਖਵਾਉਂਦਾ ਏ ਚੂਰੀਆਂ,
ਕੌਣ ਕਿਸੇ ਨੂੰ ਖਵਾਉਂਦਾ ਇੱਥੇ,
ਕੌਣ ਕਿਸੇ ਨੂੰ ਖਵਾਉਂਦਾ ਏ ਚੂਰੀਆਂ।
ਬੰਦੇ ਖਾਣ ਸਾਰੇ ਆਪਣੇ ਹੀ ਭਾਗ ਦੇ। ਮਿੱਤਰਾਂ ਦੀ ਚੜ੍ਹਤ ਤੋਂ, ਓਏ ਮਿੱਤਰਾਂ ਦੀ ਚੜ੍ਹਤ ਤੋਂ, ਓਏ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ,
ਕੈਪਸੂਲ ਲਈ ਦੁੱਧ ਜਾਪਦੇ,
ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ,
ਕੈਪਸੂਲ ਨਾਲ ਦੁੱਧ ਜਾਪਦੇ,
ਓਏ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ ਤੂੰ ਤੇਜ਼ਾਬ ਦੇ।
ਕੈਪਸੂਲ ਨਾਲ
ਚੰਗਾ ਲੱਗਿਆ ਤਾਂ ਸੁਣਦੇ ਰਹੋ। ਰਾਜੀ ਰਹੋ ਪ੍ਰਿੰਸ ਭਰਾ, ਜਿੰਦਾ ਰਹੋ, ਜਿੰਦਾ ਰਹੋ। ਸੱਸ ਸਹੁਰਾ ਨਣਦਾਂ ਤੋਂ, ਵੇ ਸੱਸ ਸਹੁਰਾ ਨਣਦਾਂ ਤੋਂ, ਸੱਸ ਸਹੁਰਾ ਨਣਦਾਂ ਵੇ ਨਣਦਾਂ ਤੋਂ। ਆ ਜਾ ਬਾਬਾ ਰਾਮ ਲੈ ਰਾਜੀ ਦਾ ਰਹੋ। ਸੱਸ ਸਹੁਰਾ ਨਣਦਾਂ ਤੋਂ ਵੇ ਮੈਨੂੰ ਮਿਲਦਾ ਪਿਆਰ ਬਥੇਰਾ। ਮੇਰਾ ਗਲਾ ਦੋ ਤਿੰਨ ਦਿਨ ਤੋਂ ਤਬੀਅਤ ਖਰਾਬ ਸੀਗੀ, ਕਿਉਂਕਿ ਇਹਨਾਂ ਦਿਨ ਵਿਆਹ ਸ਼ਾਦੀ ਦੇ ਖਾੜੇ ਬਹੁਤ ਸੀਗੇ, ਉਸ ਕਰਕੇ ਲੱਗਿਆ ਸੀਜ਼ਨ ਪਹਿਲੀ ਆ ਰਹੀ ਹੈ, ਬਾਕੀ ਵਿਹਲੇ ਰਹਿਣਾ, ਤੇ ਗਲਾ ਥੋੜਾ ਜਿਹਾ ਥੱਕ ਗਿਆ। ਉਸਤਾਦ ਮੇਰੀ ਬਹੁਤ ਖੁਸ਼ਨਸੀਬੀ ਹੈ ਜੀ, ਬਹੁਤ ਸਾਰਾ ਆਸ਼ੀਰਵਾਦ ਉਸਤਾਦ ਜੀ ਵੱਲੋਂ। ਸੱਸ ਸਹੁਰਾ ਨਣਦਾਂ ਤੋਂ ਵੇ ਮੈਨੂੰ ਮਿਲਦਾ ਪਿਆਰ ਬਥੇਰਾ, ਮਾਹੀ ਮਿਲ ਸ਼ਰਾਬੀ ਗਿਆ ਤਾਂ ਨੀ ਭੁੱਲਦਾ ਚੇਤਾ ਤੇਰਾ। ਮਾਹੀ ਮਿਲ
ਸ਼ਰਾਬੀ ਗਿਆ ਤਾਂ ਨੀ ਭੁੱਲਦਾ ਚੇਤਾ ਤੇਰਾ।
ਮਾਹੀ ਮਿਲ ਸ਼ਰਾਬੀ ਗਿਆ, ਤਾਂ ਨੀ ਭੁੱਲਦਾ ਚੇਤਾ ਤੇਰਾ।
ਓਏ ਮੈਂ ਫੋੜਾ ਕੂਣੀ ਦਾ, ਓਏ
ਕੁੜੀ ਦਾ,
ਓਏ ਮੈਂ ਫੋੜਾ ਕੂਣੀ ਦਾ,
ਫੋੜਾ ਕੁੜੀ ਦਾ,
ਅੰਦਰੋਂ ਹੀ ਅੰਦਰ ਹੀ ਰਸਦੀਆਂ ਗਹਿਣੇ ਦੇਖ ਕੇ, ਇਹ ਤੂੰ ਕਰ ਦੇ ਕੇ ਕਹਤਾ
ਕਿ ਮੈਂ ਸੌਖੀ ਵਸਦੀ ਆਂ,
ਵੇ ਤੂੰ ਕਰ ਦੇ ਕੇ ਕਹਤਾ
ਕਿ ਮੈਂ ਸੌਖੀ ਵਸਦੀ ਆਂ,
ਹੋ ਸੱਜਣਾ ਸੌਖੀ ਵਸਦੀ। ਜਿਉਂਦਾ ਰਹੋ ਬਾਈ ਜੀ, ਜਿੰਦਾ ਰਹੋ, ਰਾਜ ਰਹੋ ਜੀ। ਆਇਆ ਅਗਲੀ ਗੱਲ ਇੱਕ ਹੋਰ ਕਹਿਣ ਲੱਗਾ, ਮੇਰਾ ਇੱਕ ਨਾ ਗੀਤ ਆ ਰਿਹਾ ਹੈ, ਮੈਂ ਉਹਦੀ ਐਡ ਪਹਿਲਾਂ ਹੀ ਕਰੀ ਜਾਣਾ ਪਰ ਕਰਨੀ ਜ਼ਰੂਰੀ ਹੈ। ਮੈਂ ਨਹੀਂ ਕਹਿੰਦਾ, ਅਮਰ ਸਿੰਘ ਚਮਕੀਲਾ ਸਾਹਿਬ ਕਹਿੰਦੇ ਹੁੰਦੇ ਸੀ, ਅਮਰ ਸਿੰਘ ਚਮਕੀਲਾ ਹੋਰ ਸਾਹਿਬ ਦੀ ਗੱਲ ਹੈ, ਉਹਨਾਂ ਨੇ ਕਿਸੇ ਲਾਈਵ ਅਖਾੜੇ 'ਚ ਕਿਹਾ, ਉਹ ਕਹਿ ਰਹੇ ਨੇ, ਕਹਿੰਦੇ ਇੱਕ ਟੈਂਟ 'ਚ ਚਾਰ ਕੁੱਤੇ ਬਹਿ ਕੇ ਇਕੱਠੇ ਖਾਣਾ ਖਾ ਸਕਦੇ, ਕਲਾਕਾਰ ਨਹੀਂ ਖਾ ਸਕਦੇ। ਸੱਚ ਹੈ, ਪਰ ਉਹ ਘੱਟ ਕਲਾਕਾਰ ਨੇ ਜਿਹਨੇ ਕਲਾਕਾਰਾਂ ਨੂੰ ਇੱਕ ਦੂਜੇ ਨੂੰ ਮਾਣ ਕੀਤਾ, ਬਹੁਤ ਘੱਟ ਨੇ ਉਸਤਾਦ ਜੀ। ਨਹੀਂ ਤੇ ਬਹੁਤੇ ਕਲਾਕਾਰ ਆਪਣੇ ਆਪ 'ਚ ਪਤਾ ਨਹੀਂ ਕੀ ਬਣੇ ਰਹਿੰਦੇ ਆ। ਉਹ ਸੋਚਦੇ ਅਸੀਂ ਕਿਸੇ ਨੂੰ ਜਾਣਦੇ ਨਹੀਂ, ਉਹ ਇੰਨਾ ਨਹੀਂ ਸੋਚਦੇ ਵੀ ਸਾਹਮਣੇ ਵਾਲਾ ਵੀ ਨਹੀਂ ਤੁਹਾਨੂੰ ਟੁੱਚ ਜਾਣਦਾ। ਮੈਂ ਕਿਸੇ ਮੇਲੇ ਤੇ ਗਾਉਣ ਵਾਸਤੇ ਗਿਆ, ਖੈਰ ਐਡਾ ਵੱਡਾ ਨਾਮ ਮੇਰਾ ਨਹੀਂਗਾ, ਮੇਰੇ ਬਾਪੂ ਪੂਰਨ ਚੰਦ ਹਜਰਾਵਾਂ ਵਾਲੇ, ਬੜੇ ਕਿੱਸੇ ਉਹਨਾਂ ਨੇ ਪੰਜਾਬੀ ਗਾਇਕੀ ਨੂੰ, ਸੱਭਿਆਚਾਰ ਨੂੰ ਦਿੱਤੇ ਆ, ਬੜਾ ਉਹਨਾਂ ਨੇ ਗਾਣਾ ਦਿੱਤਾ ਵਾ, ਪਰ ਉਹਨਾਂ ਦੀ ਕਦਰ ਨਹੀਂ ਕੀਤੀ ਕੁਝ ਕੁ ਲੋਕਾਂ ਨੇ। ਮੈਂ ਕਿਸੇ ਮੇਲੇ ਤੇ ਗਿਆ, ਉਹ ਸਾਡੇ ਘਰ ਹੀ ਖਾਣਾ ਖਾ ਕੇ ਮੇਰੇ ਬਾਪੂ ਨਾਲ ਮੈਨੂੰ ਨਹੀਂ ਜਾਣਦੇ ਯਾਰ, ਮੈਨੂੰ ਬੜਾ ਦੁੱਖ ਲੱਗਾ। ਤੇ ਕਿਸੇ ਚਾਹਣ ਵਾਲੇ ਨੇ ਦੋ ਚਾਰ ਵਾਰੀ ਸਟੇਜ ਤੇ ਨਾਮ ਬੋਲਤਾ ਤੇ ਉਹਨੂੰ ਉਹ ਗਾਉਣ ਵਾਲੀ ਦੋ ਗੁੱਤਾਂ ਵਾਲੀ ਪਤਾ ਕੀ ਕਹਿੰਦੀ, ਕਹਿੰਦੇ ਤੁਸੀਂ ਸੀਨੀਅਰ ਕਲਾਕਾਰਾਂ ਨੂੰ ਸਮਾਂ ਦਿਓ, ਇਹਨਾਂ ਦਾ ਨਾਮ ਬੋਲੀ ਜਾਂਦੇ ਹੋ ਐਵੇਂ। ਮੈਨੂੰ ਬੜਾ ਗੁੱਸਾ ਲੱਗਾ। ਮੈਂ ਕਿਹਾ ਬੇਬੇ ਜੇ ਤੇਰੇ ਤੋਂ ਉੱਤੇ ਟਾਈਮ ਮਿਲ ਗਿਆ ਤੇ ਤੈਨੂੰ ਪ੍ਰਸ਼ਾਦ ਹੁਣੇ ਦੇ ਕੇ ਜਾਊਂਗਾ, ਤੇ ਜੇ ਨਹੀਂ ਤੇ ਨਹੀਂ ਤੈਨੂੰ ਲਿਫਾਫੇ 'ਚ ਪੈਕ ਕਰਾ ਕੇ ਜ਼ਰੂਰ ਭੇਜੂੰਗਾ। ਹੁਣ ਪੈਕ ਕਰਾਇਆ ਪਿਆ ਬਾਈ, ਹੁਣ ਭੇਜਣੀ ਵਾਲਾ ਮੈਂ ਸੁਣ ਲਓ ਕੀ ਲਿਖਿਆ।